ਹੜ੍ਹ ਪੀੜਤਾਂ ਲਈ ਰਾਹਤ ਕੈਂਪ ਬਣਿਆ ਹੈ ਬਾਰੇ ਕੇ ਪਿੰਡ, ਪਰ ਹਾਲਾਤ ਵੇਖ ਲਓ, ਤਾਲੇ ਲੱਗੇ ਨੇ ਆ ਰਸੋਈਆਂ ਨੇ ਜਿੱਥੇ ਖਾਣਾ ਬਣਦਾ ਸੀ। ਆ ਏਡੇ ਏਡੇ ਵੱਡੇ ਤਾਲੇ ਠੋਕ ਦਿੱਤੇ ਨੇ। ਆ ਤਵੀਆਂ ਜਿਹੜੀਆਂ ਇਸ ਟਾਈਮ ਗਰਮ ਚਾਹੀਦੀਆਂ ਸੀ, ਪਰ ਹੁਣ ਠੰਡੀਆਂ ਪਈਆਂ। ਕਹਿੰਦੇ ਵੀ ਰਾਸ਼ਨ ਹੀ ਨਹੀਂ ਆ ਰਿਹਾ ਔਰ ਕਹਿੰਦੇ ਵੀ ਰਾਤ ਦੇ ਹੀ ਭੁੱਖੇ ਬੈਠੇ ਨੇ ਲੋਕ ਇੱਥੇ। ਇਸ ਰਾਹਤ ਕੈਂਪ ਦੇ ਹਾਲਾਤ ਨੇ। ਫਿਰੋਜ਼ਪੁਰ ਦਾ ਪਿੰਡ ਬਾਰੇਕਿਆਂ, ਪੱਚੀ ਤੀਹ ਪਿੰਡ ਨੇ ਜਿਨ੍ਹਾਂ ਚੋਂ ਲੋਕ ਇਸ ਜਗ੍ਹਾ ਤੇ ਆ ਕੇ ਬੈਠੇ ਨੇ। ਹਾਲਾਤ ਬਣ ਗਏ ਨੇ ਇਸ ਜਗ੍ਹਾ ਤੇ। ਬਾਕੀ ਲੋਕ ਸਾਡੇ ਕੋਲੇ ਮੌਜੂਦ ਨੇ। ਇੱਥੋਂ ਦੇ ਜੀ ਤੁਸੀਂ?
ਹਾਂਜੀ, ਇੱਥੇ ਕੈਂਪ 'ਚ ਆਏ ਆ।
ਕਿੱਥੇ ਨੇ ਬਾਕੀ ਲੋਕ ਜਿਹੜੇ ਇੱਥੇ ਭੁੱਖੇ ਬੈਠੇ ਨੇ?
ਬਾਕੀ ਤੁਹਾਨੂੰ ਦਿਖਾ ਸਕਦੇ ਆ, ਸਾਰੇ ਬੱਚੇ ਨਿੱਕੇ ਨਿੱਕੇ ਭੁੱਖੇ ਮਰਦੇ ਪਏ ਨੇ ਬਹੁਤ ਜ਼ਿਆਦਾ।
ਆਜੋ, ਅੱਗੇ ਨੂੰ ਆਜੋ ਤੁਸੀਂ, ਲੈ- ਉੱਥੇ ਲੈ ਕੇ ਚੱਲੋ।
ਹਾਂਜੀ, ਸਾਨੂੰ ਸਾਨੂੰ ਤਿੰਨ ਦਿਨ ਤੋਂ ਨਹੀਂ ਮਿਲ ਰਹੇ।
ਅੱਛਾ, ਇਹ ਕਦੋਂ ਤੋਂ ਨਹੀਂ ਮਿਲ ਰਿਹਾ ਖਾਣਾ?
ਇੱਕ ਦਿਨ ਜ਼ਰੂਰ ਸਾਨੂੰ ਖਾਣਾ ਮਿਲਿਆ ਜਦੋਂ ਮੰਤਰੀ ਆਉਣਾ ਸੀ, ਅ, ਸੁਣਿਆ ਸੀ ਸੀਐਮ ਸੀਐਮ ਆਉਣਾ ਭਗਵੰਤ ਮਾਨ, ਉਸ ਤੋਂ ਬਾਅਦ ਸਾਨੂੰ ਕੁਝ ਨਹੀਂ ਮਿਲਿਆ।
ਹੂੰ
ਕੱਲ ਕੈਂਸਲ ਹੋ ਗਿਆ ਭਗਵੰਤ ਮਾਨ। ਗੋਇਲ ਸਾਹਿਬ ਆਏ ਨੇ ਕੱਲ, ਸਾਰਾ ਇਹਨਾਂ ਦਾ ਜਿੰਨਾ ਵੀ ਪੀਜ਼ੇ ਵੀ ਆਏ ਆ, ਬਰਗਰ ਵੀ, ਬੱਚਿਆਂ ਲਈ ਬਹੁਤ ਖਾਣ ਪੀਣ ਨੂੰ ਕੁਝ ਸਮਾਨ ਲੈ ਕੇ ਆਏ ਨੇ।
ਹੂੰ
ਬਾਕੀ ਉਹ ਨਾਲ ਹੀ ਲੈ ਕੇ ਚਲੇ ਗਏ ਨੇ ਗੱਡੀਆਂ ਵਿੱਚ ਰਾਤ ਨੂੰ ਪਾ ਕੇ।
ਨਹੀਂ, ਕੱਲ ਕਿਉਂ ਲੈ ਕੇ ਆਏ ਤੇ ਨਾਲ ਕਿਉਂ ਲੈ ਗਏ?
ਹੁਣ ਸਰਕਾਰਾਂ ਨੇ ਆਪ ਦੀ ਫਾਰਮੈਲਿਟੀ ਕਰਨੀ ਹੁੰਦੀ ਵੀ ਅਸੀਂ ਜਿਹੜੇ ਕੈਂਪ ਲੱਗੇ ਨੇ ਬਹੁਤ, ਇਹਨਾਂ ਨੂੰ ਰਾਤ ਰੈਸਕਿਊ ਕਰਕੇ ਲੈ ਕੇ ਆਏ ਆ ਤੇ ਇਹਨਾਂ ਨੂੰ ਖਵਾ ਪਵਾ ਰਹੇ ਆ। ਬਾਕੀ ਸਾਨੂੰ ਵੇਖ ਸਕਦੇ ਜੀ ਤੁਸੀਂ, ਕੁਝ ਨਹੀਂ ਮਿਲ ਰਿਹਾ, ਭੁੱਖੇ ਮਾਰ ਰਹੇ ਨੇ। ਗਿਆਰਾਂ ਦਾ ਟਾਈਮ ਹੋ ਚੁੱਕਿਆ, ਕੁਝ ਨਹੀਂ ਮਿਲ ਰਿਹਾ ਇੱਥੇ ਜੀ।
ਮਤਲਬ ਇਹ ਤਾਂ ਨਹੀਂ ਕਿ ਗੱਲ ਭਗਵੰਤ ਸਿੰਘ ਮਾਨ ਨੂੰ ਵਿਖਾਉਣ ਵਾਸਤੇ ਲਿਆਂਦਾ ਹੋਵੇ ਸਾਰਾ ਕੁਝ?
ਹੋ ਸਕਦਾ ਜੀ, ਅਸੀਂ ਜ- ਅਹ ਬੋਲੇ ਲੋਕ ਆ, ਅਸੀਂ ਨਹੀਂ ਬੋਲ ਸਕਦੇ, ਸਾਨੂੰ ਨਹੀਂ ਪਤਾ ਬੋਲਣ ਦਾ।
ਹੂੰ
ਸਾਰੀ ਫਾਰਮੈਲਿਟੀ ਇਹ ਆਪ ਹੀ ਉੱਤੇ ਕਾਗਜ਼ੀ ਪੱਤਰੀ ਕਰ ਰਹੇ ਨੇ ਜੀ।
ਬਿਲਕੁਲ, ਗਿਆਰਾਂ ਵੱਜ ਗਏ ਅੱਜ ਔਰ ਅੱਜ ਦੀ ਤਰੀਕ ਉਨੱਤੀ ਆ ਔਰ ਗਿਆਰਾਂ ਵਜੇ ਤੱਕ ਕਹਿੰਦੇ ਕਿ ਇੱਥੇ ਰੋਟੀ ਪਾਣੀ ਨਹੀਂ ਮਿਲਿਆ। ਤਾਂ ਇਹ ਇੱਥੇ ਹੀ ਕੈਂਪ 'ਚ ਹੀ ਰਹਿੰਦੇ ਪਈ ਹੈ?
ਨਹੀਂ ਜੀ, ਅਸੀਂ ਬਾਹਰੋਂ ਨਰੇਗਾ ਵਾਲੇ ਹਾਂ।
ਅੱਛਾ, ਇੱਥੇ ਕੈਂਪ 'ਚ ਕੌਣ ਰਹਿੰਦੇ ਨੇ?
ਉਹ ਉਧਰ।
ਕਿਹੜੇ ਰਹਿੰਦੇ ਨੇ ਕੈਂਪ ਵਾਲੇ, ਕਿਹੜੇ ਨੇ? ਮਾਤਾ, ਇੱਥੇ ਕੈਂਪ 'ਚ ਆਏ ਹੋਏ ਜੇ? ਹੈਂ?
ਨਹੀਂ।
ਨਹੀਂ। ਕਿਹੜੇ ਪਾਸੇ ਨੇ ਮਾਤਾ ਕੈਂਪ 'ਚ ਤੁਸੀਂ ਆਏ? ਪਿੰਡ ਕਿਹੜਾ?
ਅਸੀਂ ਪਿੰਡ ਸਾਡਾ ਚੀਨਲ ਜੁਗਿਆ, ਹੁਣ ਆਇਆ। ਸਾਡੀਆਂ ਹਾਂ, ਬਿਲਕੁਲ ਦਰਿਆ ਤੇ ਮੱਝਾਂ ਆਈਆਂ, ਸਾਡਾ ਕੋਈ ਚਾਰਾ ਨਹੀਂ ਆਇਆ, ਕੋਈ ਤੂੜੀ ਨਹੀਂ ਆਈ।
ਚੀਨੇ ਵਾਲੇ ਝੁੱਗੇ ਹੋ ਜਿਹੜੇ ਬਿਲਕੁਲ ਦਰਿਆ ਦੇ ਵਿੱਚ?
ਭੁੱਖੇ ਬਾਣੇ ਮੁੰਡੇ ਬੈਠੇ ਆ, ਮੱਝਾਂ ਭੁੱਖੀਆਂ ਬਾਣੀਆਂ ਖੜੀਆਂ, ਸਾਡਾ ਕੋਈ ਸੰਤਾ ਨਹੀਂ ਕੀਤੀ। ਅਸਾਂ ਤਾਂ ਡੀਸੀ ਦੇ ਮੂਹਰੇ ਜਾ ਕੇ ਧਰਨਾ ਲਾਉਣੇ ਆ ਵੀ ਸਾਡੀ ਕੋਈ ਇੱਜ਼ਤ ਨਹੀਂ ਕੀਤੀ।
ਹੂੰ
ਅਸਾਂ ਕੀ ਕਰਾਂਗੇ ਜੇ ਸਾਨੂੰ ਦੋ ਦੋ ਫੁਲਕੇ ਦੇ ਕੇ ਚਲੇ ਜਾਂਦੇ ਆ, ਬੱਚੇ ਭੁੱਖੇ ਮਰਦੇ ਆ, ਪਸ਼ੂ ਭੁੱਖੇ ਮਰਦੇ ਆ। ਅਸਾਂ ਤੇ ਬਹਿ ਕੇ ਕੀ ਕਰਾਂਗੇ? ਆਖਾਂਗੇ ਵੀ ਧਰਨਾ ਲਾਈ ਬੈਠੇ ਆ। ਅਸਾਂ ਕਾਹੇ ਵਿੱਚ ਬੈਠੇ ਆ, ਦਵਾਈਆਂ ਦਿੱਤੀ ਜਾਂਦੇ, ਉਤੋਂ ਕਿੰਨਾ ਕੁਛ ਆ ਰਹੀ ਆ, ਸਾਡੇ ਕੋਈ ਸਹਾਇਤਾ ਸਾਨੂੰ ਨਹੀਂ ਮਿਲਦੀ, ਕੋਈ ਸਹਾਇਤਾ ਨਹੀਂ ਮਿਲਦੀ।
ਹੁਣ ਅੱਜ ਅੱਜ ਰੋਟੀ ਮਿਲੀ ਆ?
ਅੱਜ ਕੋਈ ਰੋਟੀ ਨਹੀਂ ਮਿਲੀ, ਕੋਈ ਕੁਝ ਨਹੀਂ ਮਿਲਾ। ਬੱਚੇ ਭੁੱਖੇ ਬੈਠੇ, ਜਿਹੜਾ ਮੱਝਾਂ ਚਾਰਦੇ ਆ, ਕੋਈ ਮੱਝਾਂ ਦਾ ਚਾਰਾ ਨਹੀਂ ਆਇਆ, ਕੋਈ ਬੱਚਿਆਂ ਦਾ ਵੀ ਨਹੀਂ ਆਇਆ ਰੋਟੀ, ਰਾਸ਼ਨ ਪਾਣੀ ਨਹੀਂ ਆਇਆ। ਅਸਾਂ ਕੀ ਕਰਨਾ? ਅਸਾਂ ਤਾਂ ਕਿ ਧਰਨਾ ਲੈਣਿਆ, ਡੀਸੀ ਦਾ ਮੂਹਰਾ ਲਾ ਲਿਆ। ਸਾਡੇ ਬਹੁਤ ਮਾੜੀ ਤੋਂ ਮਾੜੀ ਹਾਲਾਤ ਹੋ ਗਈ ਹੈ। ਸਾਡੇ ਦਾਣਾ ਪੱਕਾ ਲੋੜ ਗਿਆ, ਪਸ਼ੂ ਲੋੜ ਗਏ ਤੇ ਦੋ ਮੱਝਾਂ ਬੱਚੇ ਜਿਹੜੇ ਮੁੰਡੇ ਚਰਾਉਂਦੇ ਫਿਰਦੇ ਆ। ਅਸਾਂ ਕੀ ਕਰਨਾ? ਇਹ ਤਾਂ ਰੋਟੀ ਖਾ ਕੇ ਸੁੱਕੀ। ਸਾਡੀ ਇੰਨੀ ਸਹਿਨ ਤਾਂ ਕੋਈ ਨਾ ਸੁਣੇ ਤਾਂ ਨਾ ਕਰੇ। ਜਦੋਂ ਜਾਂਦੇ ਆ ਵੋਟਾਂ ਦੇ ਬਾਰੇ ਜਾਂਦੇ ਆ, ਸਾਰੀ ਸਾਰੀ ਜਿਹੜੀ ਪਬਲਿਕ ਹੈ ਤੁਹਾਡੇ ਮਗਰ ਟੁਰਨੇ ਆ, ਸਾਡੀ ਅੱਜ ਸਹਿਨ ਤੱਕ ਹੀ ਸੁਣਦੇ ਪੈਣ। ਅਸਾਂ ਤੁਹਾਡੇ ਨਾਲ ਇਵੇਂ ਹਾਲਤ ਕਰਨੀ, ਮੰਦੀ ਤੋਂ ਮੰਦੀ ਕਰਨੀ। ਸਾਡੀ ਕੋਈ ਨਾ ਸੁਣੇ, ਆਸਾ ਵੀ ਕਰਨੀ। ਅੱਜ ਸਾਡੇ ਪੰਜ ਪੰਜ ਮਰਲੇ ਥਾਂ ਹੁੰਦੀ, ਬੱਚਿਆਂ ਨੂੰ ਲਾ ਕੇ ਬੈਠੇ ਹੁੰਦੇ, ਸਾਨੂੰ ਕਿਸੇ ਗੱਲ ਦੀ ਪਰਵਾਹ ਨਾ ਹੁੰਦੀ ਹੈ।
ਹੁਣ ਰਹਿ- ਹੁਣ ਸਵੇ- ਅੱਜ ਰੋਟੀ ਨਹੀਂ ਮਿਲੀ, ਰਾਤ ਮਿਲੀ ਸੀ? ਰਾਤ
ਅੱਜ ਰੋਟੀ ਅਸ ਤਾਂ ਅੱਜ ਰਿਸ਼ਤੇਦਾਰਾਂ ਬਣੇ ਬੈਠੇ ਅੱਜ ਆਏ ਆ ਤੇ ਸਾਡੇ ਬੱਚੇ ਜਿਹੜੇ ਭੁੱਖੇ ਮਰਦੇ ਆ, ਸਾਡੀਆਂ ਮੱਝਾਂ ਭੁੱਖੀਆਂ ਖੜੀਆਂ, ਸਾਡੀ ਰੋਟੀ ਖਾਦੀ ਕੀ ਕਰੇਗੀ?
ਜਿਹੜੇ ਪਸ਼ੂ ਭੁੱਖ ਭੁੱਖੇ ਮਰੇ ਜਾਂਦੇ ਆ, ਸਾਡੇ ਮੁੰਡੇ ਭੁੱਖੇ ਖਾ ਬੈਠੇ ਆ, ਉਹ ਜਿਹੜੇ ਵਿੱਚ ਬੈਠੇ ਆ ਚੀਨੇ ਵਾਲੇ ਜੁਗੇ, ਉੱਤੇ ਕੋਈ ਰਾਸ਼ਨ ਪਾਣੀ ਨਹੀਂ ਗਿਆ। ਇਹ ਟਾਈਮ ਕੋਈ ਰਾਸ਼ਨ ਪਾਣੀ ਨਹੀਂ ਗਿਆ। ਵਿੱਚ ਦਰਿਆ ਡੋ- ਵਿੱਚ ਪਾਣੀ ਚੜ ਗਿਆ ਤੇ ਨਲਕੇ ਡੁੱਬ ਗਏ, ਮੋਟਰ ਹੈ ਨਹੀਂ, ਪਾਣੀ ਕਿੱਥੋਂ ਬੱਚੇ ਪੀਣ? ਸਾਡੇ ਜਿਹੜੇ ਮੁੰਡੇ ਬੈਠੇ, ਬੀਬੀਆਂ ਬੈਠੀਆਂ, ਕੋਠੇ ਦੇ ਉੱਤੇ ਚੜ੍ਹ ਕੇ ਬੈਠੀਆਂ, ਕੋਈ ਉੱਥੇ ਸੰਤਾ ਨਹੀਂ ਕਿਸੇ ਕੀਤੀ, ਨਾ ਕੋਈ ਲੰਗਰ ਗਿਆ ਸੁੱਕਾ, ਨਾ ਕੋਈ ਪ੍ਰਸ਼ਾਦੇ ਗਿਆ।
ਹੂੰ ਬਿਲਕੁਲ, ਹਾਲਾਤ ਕੀ ਨੇ ਇੱਥੇ ਤੁਸੀਂ ਦੇਖ ਸਕਦੇ ਹੋ।
ਹਾਂ।
ਕੁਝ ਕੁ ਅ, ਨਰੇਗਾ ਦੇ ਵੀ ਕਰਮਚਾਰੀ ਜਿਹੜੇ ਨੇ ਉਹ ਇੱਥੇ ਬੈਠੇ ਨੇ, ਜਿਨ੍ਹਾਂ ਨੇ ਨਰੇਗਾ ਨਰੂਗਾ ਦਾ ਕੰਮ-ਕੁਮ ਕਰਨਾ ਹੁੰਦਾ। ਅ, ਕੈਂਪ ਵਾਲੇ ਕਿਹੜੇ ਨੇ ਜਿਹੜੇ ਕੈਂਪ 'ਚ ਆ ਕੇ ਬੈਠੇ ਨੇ?
ਆ ਬੈਠੇ ਨਾ।
ਤੁਸੀਂ ਕੈਂਪ 'ਚ ਆਏ ਜੀ ਇੱਥੇ?
ਹਾਂ, ਇੱਥੇ ਆਏ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਟੈਂਡੀ ਵਾਲੇ।
ਟੇਂਡੀ ਵਾਲਾ। ਕਦੋਂ ਆਏ ਜੀ?
ਹਾਂ, ਹੋ ਗਏ ਤਿੰਨ ਚਾਰ ਦਿਨ।
ਅ, ਰੋਟੀ ਕਦੋਂ ਮਿਲੀ ਆ?
ਰੋਟੀ ਸਾਨੂੰ ਵਧੀਆ ਟੱਕਰਦੀ ਰਹੀ, ਅੱਜ ਹੀ ਬਸ ਥੋੜਾ ਜਿਹਾ ਹੋਇਆ।
ਅੱਜ ਨਹੀਂ ਮਿਲੀ, ਪਹਿਲਾਂ ਮਿਲਦੀ ਰਹੀ ਆ।
ਆ ਮਿਲਦੀ ਰਹੀ ਹੈ।
ਅੱਜ ਸਵੇਰ ਦੀ ਨਹੀਂ ਮਿਲੀ?
ਅੱਜ ਸਵੇਰੇ ਦੀ।
ਕੀ ਚੱਕਰ ਪੈ ਗਿਆ?
ਹੁਣ ਕੀ ਪਤਾ, ਸਾਨੂੰ ਤਾਂ ਪਤਾ ਹੀ ਕੋਈ ਨਹੀਂ।
ਉਧਰ ਕਹਿੰਦੇ ਰਸੋਈਆਂ ਰਸੋਈਆਂ ਨੂੰ ਤਾਲੇ ਲੱਗੇ ਪਏ ਆ ਤੇ ਲੋਹਾਂ ਠੰਡੀਆਂ ਪਈਆਂ ਨੇ।
ਹੁਣ ਆਪਾਂ ਤਾਂ ਇਹ ਆਏ ਨੇ ਵੀ ਅੱਜ ਹੁਣ ਕੀ ਪਤਾ ਕੀ ਬਣਾ।
ਹੂੰ ਰਾਤ ਖਾਧੀ ਆ?
ਅੱਗੇ ਰੋਟੀ ਟੱਕਰਦੀ ਰਹੀ। ਆ, ਰਾਤ ਵੀ ਖਾਧੀ।
ਕਿੰਨੇ ਕੁ ਵਜੇ ਖਾਧੀ ਕੱਲ?
ਉਹ ਅੱਠ ਨੌ ਵਜੇ ਖਾ ਹੀ ਲਈ।
ਹੂੰ ਤੇ ਅੱਜ ਫਿਰ ਬਣਾਉਣ ਵਾਲਾ ਕੋਈ ਨਹੀਂ ਆਇਆ ਇੱਥੇ?
ਹੁਣ ਕੋਈ ਨਹੀਂ ਦਿਸਦਾ, ਕੋਈ ਨਹੀਂ। ਹੁਣ ਕੀ ਪਤਾ ਕੀ ਬਣਾ।
ਹੂੰ ਹੂੰ
ਹਾਂ, ਇਹਨਾਂ ਨਹੀਂ ਆਪਾਂ ਨੂੰ ਪਤਾ।
ਹੂੰ ਕੀ ਕਹਿਣਾ ਚਾਹੁੰਦੇ ਜੇ ਅ, ਫਿਰੋਜ਼ਪੁਰ ਦੇ ਡੀਸੀ ਨੂੰ? ਰੋਟੀ ਅੱਜ ਨਹੀਂ ਮਿਲੀ, ਰੋਟੀ ਮਿਲਣੀ?
ਨਾ ਸਾਨੂੰ ਰੋਟੀ ਟੱਕਰੇ, ਅਸੀਂ ਮਰੀਏ ਭੁੱਖੇ ਤੇ ਭਾਵੇਂ ਤਰਿਆਏ। ਅਸੀਂ ਹੁਣ ਇਹ ਹੀ ਨੇ ਹੁਣ ਆਜ ਗਏ ਥੋੜਾ ਆਪਾਂ ਭਾਵੇਂ ਇਵੇਂ ਬਈਏ, ਕੀ ਲੋੜ ਬਦਨਾਮੀ ਕਿਸੇ ਦੀ ਕਰਨ ਦੀ?
ਹੂੰ ਹਾਂ, ਠੀਕ ਹੈ।
ਆਹ ਗੱਲ ਕਰਨੇ ਆ। ਹਾਂ, ਮੁੜ
ਇਹ ਤਾਂ ਫਿਰ ਕਰਮਾਂ 'ਚ ਹੀ ਹੋਇਆ ਆਪਣੇ।
ਕਰਮਾਂ ਵਿੱਚ ਹੀ ਗਏ ਤਾਂ ਹੀ ਗਈ, ਟੱਕਰੇ ਨਾ ਟੱਕਰੇ, ਆਪਾਂ ਹੁਣ ਤੂੰ ਨਿਕਲ ਜੂ ਪਾਇਆ।
ਹੂੰ ਹੂੰ
ਹੁਣ ਜ਼ੋਰ ਉਹਨਾਂ ਨੇ ਥੋੜਾ ਜ਼ੋਰ ਅੱਗੇ ਨਹੀਂ ਚੱਲਿਆ ਕਿਦਾ, ਪਰ ਡੁੱਬੇ ਤੂੰ ਉਹਦਾ ਨਹੀਂ ਚੱਲਿਆ, ਤੂੰ ਹੁਣ ਸਾਡਾ ਜ਼ੋਰ ਚੱਲਦਾ ਪਿਆ ਬਸ।
ਹੂੰ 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 ਤੁਸੀਂ ਕੈਂਪ 'ਚ ਰਹਿੰਦੇ ਜੀ ਬੱਚੇ? ਇੱਕ ਮਿੰਟ ਆਓ, ਕੈਂਪ 'ਚ ਰਹਿੰਦੇ ਜੀ ਤੁਸੀਂ ਵੀ? ਹੈ?
ਨਹੀਂ, ਅਸੀਂ ਤਾਂ ਵਾਂਡੇ ਆਏ ਮੈਂ।
ਅੱਛਾ, ਆ ਬੱਚਿਆਂ ਨੂੰ ਬੁਲਾਓ, ਬੱਚੇ ਛੋਟਿਆਂ ਨੂੰ। ਤੁਸੀਂ ਕੈਂਪ 'ਚ ਰਹਿੰਦੇ ਜੀ?
ਹਾਂਜੀ।
ਤੇ ਸੱਚੀ ਦੱਸੀ, ਰੋਟੀ ਖਾਧੀ?
ਨਹੀਂ।
ਅੱਜ ਨਹੀਂ ਖਾਧੀ?
ਨਹੀਂ।
ਕਿਉਂ?
ਉਹ ਮੀ- ਆਈ ਨਹੀਂ।
ਕੱਲ ਖਾਧੀ ਸੀ?
ਹਾਂ।
ਅੱਛਾ, ਅੱਜ ਰੋਟੀ ਨਹੀਂ ਮਿਲੀ।
ਨਹੀਂ।
ਤੁਸੀਂ ਵੀ ਕੈਂਪ 'ਚ ਰਹਿੰਦੇ ਹੋ? ਕਦੋਂ ਦੇ ਆਏ ਜੀ?
ਆਉਣਾ।
ਅੱਛਾ, ਰੋਟੀ ਖਾਧੀ ਅੱਜ? ਹੂੰ ਰੋਟੀ ਕਦੋਂ ਖਾਧੀ ਸੀ?
ਨਹੀਂ ਖਾਧੀ। ਕੱਲ।
ਕੱਲ ਦੀ ਖਾਧੀ ਆ, ਅੱਜ ਨਹੀਂ ਮਿਲੀ?
ਅੱਜ ਨਹੀਂ ਮਿਲੀ।
ਹੂੰ ਤੁਸੀਂ ਵੀ ਨਹੀਂ ਖਾਧੀ?
ਨਾ ਕਰੀ, ਕੱਲ ਮਿਲੀ, ਅੱਜ ਕੋਈ ਨਹੀਂ ਮਿਲੀ।
ਕੱਲ
ਕੱਲ ਮਿਲੀ, ਅੱਜ ਕੋਈ ਨਹੀਂ ਮਿਲੀ।
ਅੱਜ ਰੋਟੀ ਨਹੀਂ ਮਿਲੀ। ਆਜੋ ਅੱਗੇ ਨੂੰ। ਰੋਟੀ ਮਿਲੀ ਅੱਜ?
ਨਹੀਂ।
ਅੱਜ ਰੋਟੀ ਨਹੀਂ ਮਿਲੀ?
ਨਹੀਂ।
ਹੈ?
ਨਹੀਂ।
ਨਹੀਂ ਮਿਲੀ।
ਨਹੀਂ।
ਗਿਆਰਾਂ ਵੱਜ ਗਏ, ਰੋਟੀ ਹਜੇ ਤੱਕ ਖਾਧੀ ਨਹੀਂ?
ਨਹੀਂ ਸਰ।
ਭੁੱਖ ਲੱਗੀ ਆ?
ਨਹੀਂ।
ਹੈ? ਭੁੱਖ ਨਹੀਂ ਲੱਗੀ? ਹੈ ਲੱਗੀ ਭੁੱਖ?
ਲੱਗੀ ਏ, ਲੱਗੀ ਏ।
ਭੁੱਖ ਲੱਗੀ, ਰੋਟੀ ਨਹੀਂ ਮਿਲੀ। ਹੈ? ਆ ਹਾਲਾਤ ਨੇ ਇੱਥੋਂ ਦੇ ਕੈਂਪ ਦੇ। ਹਾਲਾਂਕਿ ਇਹ ਗੱਲ ਤਾਂ ਕਹਿ ਰਹੇ ਨੇ ਕਿ ਪਹਿਲਾਂ ਇੱਕ ਦੋ ਦਿਨ ਠੀਕ ਸੀ, ਰੋਟੀ ਪਾਣੀ ਮਿਲਦਾ ਰਿਹਾ, ਪਰ ਅੱਜ ਗਿਆਰਾਂ ਵੱਜ ਗਿਆ, ਰੋਟੀ ਪਾਣੀ ਨਹੀਂ ਆਇਆ। ਆ ਛੋਟੇ ਛੋਟੇ ਬੱਚਿਆਂ ਨੂੰ ਵੀ ਪੁੱਛਿਆ, ਠੀਕ ਆ, ਕੱਲ ਤੱਕ ਕਹਿੰਦੇ ਠੀਕ ਸੀਗਾ, ਪਰ ਅੱਜ ਕਿਉਂ ਨਹੀਂ ਆਏ, ਕਾਹਤੋਂ ਇੱਥੇ ਪਹੁੰਚੇ ਨਹੀਂ ਗਏ, ਤਾਲੇ ਲੱਗੇ ਨੇ ਇਹਨਾਂ ਰਸੋਈਆਂ ਨੂੰ, ਕਿਉਂ ਨਹੀਂ ਪਹੁੰਚੇ? ਇਹ ਬੜਾ ਵੱਡਾ ਅ, ਸਵਾਲ ਖੜਾ ਹੁੰਦਾ ਹੈ। ਬੇਟਾ, ਤੁਹਾਨੂੰ ਰੋਟੀ ਮਿਲੀ?
ਨਹੀਂ।
ਤੁਸੀਂ ਕਿਹੜੇ ਪਿੰਡ ਤੋਂ ਆਏ ਜੀ?
ਟੇਂਡੀ ਵਾਲੇ ਤੋਂ।
ਕਿੱਦਣ ਦੇ ਬੈਠੇ ਹੋ ਇੱਥੇ?
ਪਰਸੋਂ ਦੇ।
ਪਹਿਲਾਂ ਠੀਕ ਸੀਗਾ ਕੰਮ?
ਪਹਿਲਾਂ ਜਦੋਂ ਥੋੜੇ ਜਣੇ ਸੀ ਉਦੋਂ ਠੀਕ ਸੀਗਾ ਕੰਮ, ਰੋਟੀ ਰੂਟੀ ਦਿੰਦੇ ਸੀਗੇ।
ਹੂੰ
ਕੱਲ੍ਹ ਦੇ ਜਦੋਂ ਕਿ ਜ਼ਿਆਦਾ ਵਧਣ ਲੱਗੇ ਆ, ਰੋਟੀ ਰੂਟੀ ਟਾਈਮ ਤੇ ਨਹੀਂ ਦਿੰਦੇ, ਕਈਆਂ ਕਈ ਤਾਂ ਰਹਿ ਵੀ ਜਾਂਦੇ ਆ, ਕਈਆਂ ਨੂੰ ਸਬਜ਼ੀ ਨਾਲ ਹੀ ਜਿਹੜੀ ਬਣਾ ਦੇ ਮਾੜੀ ਮੋਟੀ ਦਾਲ ਦੂਲ, ਉਹਦੇ ਨਾਲ ਹੀ ਸਾਰਨਾ ਪੈ ਜਾਂਦਾ ਆ।
ਹੂੰ
ਰਾਤ ਕੀ ਹੋਇਆ ਸੀ, ਦੋ ਤਿੰਨ ਸਬਜ਼ੀਆਂ ਬਣੀਆਂ ਸੀ, ਜਿਹਦੇ ਵਿੱਚੋਂ ਉਹਨਾਂ ਨੇ ਸਾਨੂੰ ਇਕੱਲੀ ਦਾਲ ਦਿੱਤੀ ਸੀ ਜਿਹੜੇ ਰਹਿ ਗਏ ਸੀ, ਜਦੋਂ ਕਿ ਸਬਜ਼ੀ ਪਈ ਵੀ ਸੀ।
ਹੂੰ ਹੂੰ
ਦੋ ਤਿੰਨ ਤਿੰਨ ਸਬਜ਼ੀਆਂ ਬਣਦੀਆਂ, ਉਹ ਕਿਹਨਾਂ ਵਾਸਤੇ ਬਣਦੀਆਂ? ਸਾਡੇ ਲਈ ਬਣਦੀਆਂ ਨਾ।
ਹੂੰ
ਉਹਨਾਂ ਨੇ ਸਾਨੂੰ ਦੇਣੀ ਚਾਹੀਦੀ ਆ, ਕਿਉਂ ਨਹੀਂ ਦਿੱਤੀ ਸੀ? ਅੱਗੋਂ ਲੈਣ ਗਏ, ਕਹਿੰਦੇ ਕੀ ਚਾਹੀਦਾ? ਸਬਜ਼ੀ ਚਾਹੀਦੀ ਆ। ਸਬਜ਼ੀ ਹੈ ਨਹੀਂ।
ਹੂੰ ਸਾਹਮਣੇ ਪਈ ਸੀ।
ਕਿਉਂ ਨਹੀਂ ਹੈ ਜਦੋਂ ਕਿ ਪਈ ਵੀ ਆ? ਸਾਹਮਣੇ ਪਈ ਸੀ, ਕੱਢ ਲਈ। ਮੈਂ ਕਿਹਾ ਅਸੀਂ ਖਾਵਾਂਗੇ, ਸਾਡੇ ਵਾਸਤੇ ਬਣੀ ਏ, ਸਾਡੇ ਲਈ ਬਣੀ, ਅਸੀਂ ਤਾਂ ਖਾਣੀ ਆ, ਦਿਓ।
ਹਾਂ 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 ਹਾਂ
ਦੂਸਰੇ ਰੌਲਾ ਪਾ ਦੇ ਸੀ, ਉਹਨਾਂ ਨੂੰ ਨਹੀਂ ਉਹਨਾਂ ਦਿੱਤੀ।
ਹੂੰ
ਫਿਰ ਉਸ ਤੋਂ ਬਾਅਦ ਹੁਣ ਅੱਜ ਸਵੇਰ ਗਿਆਰਾਂ ਵੱਜ ਗਿਆ, ਹਜੇ ਤੱਕ ਕੋਈ ਖਾਣ ਦਾ ਇੰਤਜ਼ਾਮ ਨਹੀਂ ਹੋਇਆ।
ਹੂੰ ਹੂੰ
ਤਾਲੇ ਲੱਗੇ ਹੋਏ ਉਧਰ, ਕੋਈ ਆਇਆ ਨਹੀਂ ਆ, ਕਿਸੇ ਨੇ ਪੁੱਛਿਆ ਦੱਸਿਆ ਨਹੀਂ ਕੁਝ ਖਾਧਾ ਜਾਂ ਨਹੀਂ। ਸੁਬਾਹ ਬੱਚਿਆਂ ਨੂੰ ਬਿਸਕੁਟ ਦਿੱਤੇ ਨੇ, ਉਹੀ ਉਹਨਾਂ ਖਾ ਕੇ ਬਸ ਟਾਈਮ ਪਾਸ ਹੋਈ ਜਾਂਦਾ ਨੇ।
ਹੂੰ ਭੁੱਖ ਤਾਂ ਲੱਗੀ ਹੋਈ ਹੈ।
ਭੁੱਖ ਤਾਂ ਲੱਗੀ ਹੋਈ ਆ।
ਹੂੰ ਕਿੰਨੇ ਤਿੰਨ ਚਾਰ ਦਿਨ ਤੋਂ ਬੈਠੇ ਹੋ?
ਤਿੰਨ ਚਾਰ ਦਿਨ ਹੋ ਗਏ ਅੱਜ ਸਾਨੂੰ ਬੈਠੇ ਨੂੰ ਇੱਥੇ।
ਹੂੰ ਆ ਤੁਸੀਂ ਵੇਖ ਲਓ।
ਪਹਿਲਾਂ ਦੋ ਦਿਨ ਸਹੀ ਸੀਗਾ ਕੰਮ, ਹੁਣ ਕੱਲ ਪਰਸੋਂ ਦਾ ਜ਼ਿਆਦਾ ਹੀ ਹੋ ਗਿਆ।
ਹੂੰ ਹੂੰ ਹੋ ਸਕਦਾ ਲੀਡਰ ਕੁਝ ਪਤਾ ਕੀ ਕਹਿਣ ਵੀ ਇਹ ਵੈਸੇ ਕਰ ਰਹੇ ਨੇ, ਹੋ ਸਕਦਾ ਅਫਸਰ ਕਹਿਣ ਵੀ ਉਂਝ ਹੀ ਕਰ ਰਹੇ ਨੇ, ਪਰ ਇਹਨਾਂ ਨੇ ਇਹ ਵੀ ਗੱਲ ਕਹੀ ਵੀ ਦੋ ਦਿਨ ਠੀਕ ਸੀਗਾ, ਉਸ ਤੋਂ ਬਾਅਦ ਕੰਮ ਹੋ ਗਿਆ ਖਰਾਬ। ਜਾਣੀ ਕਿ ਅੱਜ ਸਵੇਰ ਦੀ ਨਹੀਂ ਰੋਟੀ ਮਿਲੀ, ਫਿਰ ਇਹ ਕੈਂਪਾਂ ਦੇ ਵਿੱਚ ਬਹਾਉਣ ਦਾ ਕੀ ਫਾਇਦਾ ਜੇ ਇਹਨਾਂ ਨੂੰ ਸਮੇਂ ਸਿਰ ਰੋਟੀ ਨਹੀਂ। ਪੁੱਤ, ਜੇ ਆਪਦੇ ਘਰਾਂ ਦੀਆਂ ਛੱਤਾਂ ਤੇ ਬੈਠੇ ਹੁੰਦੇ ਸ਼ਾਇਦ ਉੱਥੇ ਤਾਂ ਪਕਾ ਕੇ ਖਾ ਲੈਣੀ ਸੀ।
ਉੱਥੇ ਤੁਹਾਨੂੰ ਕਦੋਂ ਤਾਂ ਖਾ ਲੈਣੀ ਸੀ, ਕਿਸੇ ਦੇ ਮੂੰਹ ਮੰਨੇ ਥੋੜੀ ਨਾ ਵੇਖਣਾ ਪੈਣਾ ਸੀ।
ਹੂੰ ਹੂੰ
ਜਿਹੜਾ ਕੱਲ ਇੱਥੇ ਸਾਰਾ ਸਮਾਨ ਆਇਆ ਸੀ, ਬੱਚਿਆਂ ਲਈ ਆਏ ਸੀ, ਡੱਬਿਆਂ ਦੇ ਵਿੱਚ ਪਤਾ ਨਹੀਂ ਕੀ ਕੀ ਖਾਣ ਲਈ ਸੀਗਾ, ਉਹ ਉਹਨਾਂ ਨੇ ਵਾਪਸੀ ਲੈ ਗਏ ਸੀ।
ਹੂੰ ਹੂੰ
ਫੋਟੋਆਂ ਕਰਾ ਕੇ ਰਖਵਾ ਲਏ ਨੇ, ਬੱਚੇ ਸੁੱਤੇ ਪਏ ਸੀ, ਉਹ ਉਵੇਂ ਹੀ ਨਾਲੇ ਲੈ ਗਏ ਸੀ।
ਕੀ ਕੀ ਚੀਜ਼?
ਵਿੱਚ ਖਾਣ ਪੀਣ ਲਈ ਪਤਾ ਨਹੀਂ ਕੀ ਕੁਝ ਹੈਗਾ ਸੀ ਡੱਬਿਆਂ ਵਿੱਚ, ਸੈਂਡਵਿਚ।
ਡੱਬੇ ਡੁੱਬੇ ਸੀਗੇ?
ਹਾਂ, ਡੱਬੇ ਸੀਗੇ, ਸਾਡੇ ਲਈ ਆਏ ਸੀ, ਉਹ ਉਹਨਾਂ ਨੇ ਵਾਪਸੀ ਲੈ ਗਏ ਸੀ, ਸਾਨੂੰ ਦਿੱਤੇ ਨਹੀਂ, ਕੱਲੀਆਂ ਫੋਟੋਆਂ ਕਰਵਾਈਆਂ ਸੀ ਉਹਨਾਂ ਨੇ।
ਅੱਛਾ, ਤੁਹਾਡੇ ਲਈ ਆਏ ਸੀ? ਹਾਂ, ਕਦੋਂ?
ਕੱਲ ਜਦੋਂ ਭਗਵੰਤ ਮਾਨ ਨੇ ਆਉਣਾ ਸੀ, ਉਸ ਟਾਈਮ ਇਹਨਾਂ ਨੇ ਸਾਰੇ ਉੱਥੇ ਲਾਇਆ ਹੋਇਆ ਸੀ ਨਾ ਸਮਾਨ ਜਾਂ, ਸਾਨੂੰ ਉਹਨਾਂ ਨੇ ਫੋਟੋਆਂ ਕਰਾ ਲਈਆਂ ਨੇ, ਪਰ ਹਾਂ, ਪਰ ਦਿੱਤਾ ਨਹੀਂ ਸੀ।
ਕੱਲ ਕੱਲ? ਅੱਛਾ, ਹਾਂ, ਤੁਹਾਨੂੰ ਖੜਾ ਕੇ। ਕਿੰਨੇ ਕੁ ਡੱਬੇ ਸੀ ਉਹ ਸਾਰੇ?
ਉਹ ਵਾਹਵਾ ਸਾਰੇ ਸੀਗੇ, ਘੱਟੋ ਨਾ ਘੱਟ ਸੌ ਡੇਢ ਦੋ ਸੌ ਡੱਬਾ ਹੋਣਾ ਸੀ, ਸਾਰਾ ਵਾਪਸੀ ਗਿਆ ਚਲਾ ਸੀ।
ਅੱਛਾ।
ਮਤਲਬ ਕਿ ਚਾਰ ਚਾਰ ਬੱਚੇ ਉਹਨਾਂ ਨੇ ਇੱਕ ਇੱਕ ਦਿੱਤਾ, ਉਹਨਾਂ ਨਾਲ ਕੀ ਬਣਨਾ ਵਾ? ਜੇ ਸਾਰੇ ਬੱਚਿਆਂ ਲਈ ਆਏ ਆ, ਇਹ ਥੋੜੀ ਨਾ ਆਧਾਰ ਕਾਰਡ ਤੇ ਕਿੰਦਾ ਉੱਥੇ ਨਾਮ ਆ ਕਿੰਦਾ ਨਹੀਂ ਆ।
ਹੂੰ
ਜੇ ਬੱਚੇ ਫਿਰਦੇ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇਣਾ ਚਾਹੀਦਾ।
ਹੂੰ
ਇਹ ਥੋੜੀ ਨਾ ਜਿਹਦਾ ਆਧਾਰ ਕਾਰਡ ਲੱਗਾ ਹੋਵੇ ਜਾਂ ਕੁਝ ਵੀ ਉਹਨੂੰ ਹੀ ਮਿਲਣਾ ਹੈ, ਇਦਾਂ ਥੋੜੀ ਨਾ ਹੁੰਦਾ ਹੁੰਦਾ।
ਹੂੰ
ਸਾਰੇ ਤਾਏ ਰਾਤ ਕੈਂਪ ਵਿੱਚ ਹੀ ਰਹਿਣਾ ਸਾਰਾ ਉਹਨਾਂ ਨੇ ਯਾਰ, ਉਹ ਕਿਉਂ ਨਹੀਂ ਦੇ ਰਹੇ?
ਹੂੰ ਇੰਜ ਤਾਂ ਨਹੀਂ ਲੱਗਦਾ ਵੀ ਭਗਵੰਤ ਸਿੰਘ ਮਾਨ ਨੇ ਆਉਣਾ ਸੀ, ਉਹਨਾਂ ਨੂੰ ਵਿਖਾਉਣ ਵਾਸਤੇ ਡੱਬੇ ਰੱਖਤੇ ਵੀ ਆ ਪਏ ਆ ਤੇ ਉਸ ਤੋਂ ਬਾਅਦ ਲੈ ਗਏ?
ਸ਼ੋਅ ਆਫ ਕੀਤੀ ਸੀ ਉਹਨਾਂ ਨੇ, ਫਿਰ ਉਸ ਤੋਂ ਬਾਅਦ ਉਹ ਸਾਰਾ ਕੁਝ ਲੈ ਹੀ ਗਏ ਸੀ ਉਹਨਾਂ ਨੇ।
ਓਹੋ। ਹੂੰ ਆ
ਇਹ ਪਤਾ ਨਹੀਂ ਕਾ ਕਿਉਂ ਕਰਦੇ ਪਏ ਤੇ ਕਿਉਂ ਨਹੀਂ, ਸਾਨੂੰ ਇਹਦਾ ਨਹੀਂ।
ਹੂੰ ਆ ਹਾਲਾਤ ਨੇ। ਆ ਤੁਸੀਂ ਆ ਵੇਖ ਲਓ ਵੀ ਡੱਬੇ ਰੱਖ ਤੇ ਫੋਟੋਆਂ ਖਿਚਾ ਲੀਆਂ, ਉਸ ਤੋਂ ਬਾਅਦ ਫਿਰ ਚੱਕ ਕੇ ਲੈ ਗਏ। ਡੱਬਿਆਂ 'ਚ ਸੈਂਡਵਿਚ ਸੀਗੇ, ਪਤਾ ਨਹੀਂ ਹੋਰ ਖਾਣ ਪੀਣ ਦੇ ਨਾਲ ਸੰਬੰਧਿਤ ਹੀ ਸੀਗਾ, ਪਰ ਇੱਥੋਂ ਚੱਕ ਕੇ ਫਿਰ ਫਰਾਰ ਹੋ ਗਏ। ਆਹ ਵੇਖ ਲਓ, ਇਹ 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 ਹਾਲਾਤ ਨੇ ਇੱਥੋਂ ਦੇ। ਤੁਸੀਂ ਵੀ ਇੱਥੇ ਕੈਂਪ 'ਚ ਰਹਿੰਦੇ ਜੇ? ਰੋਟੀ ਅੱਜ ਮਿਲੀ?
ਹਾਂਜੀ, ਇੱਥੇ ਕੈਂਪ ਨਹੀਂ ਮਿਲੀ, ਸਵੇਰੇ ਤੋਂ ਲੈ ਕੇ ਨਹੀਂ ਮਿਲੀ ਜੀ। ਕੱਲੀ ਚਾਹ ਮਿਲੀ, ਔਰ ਕੁਛ ਨਹੀਂ ਜੀ।
ਹੋ ਕੁਝ ਨਹੀਂ ਮਿਲਿਆ।
ਨਹੀਂ ਜੀ।
ਤੁਸੀਂ ਵੀ ਕੈਂਪ 'ਚ ਬੈਠੇ ਜੇ?
ਹਾਂਜੀ।
ਤੁਹਾਡਾ ਪਿੰਡ ਕਿਹੜਾ?
ਸਾਡੇ ਗੱਟੀ ਢੀਮੇ ਕੇ।
ਅੱਛਾ, ਇਹ ਤਾਂ ਪਾਣੀ 'ਚ ਡੁੱਬ ਗਈ ਗੱਟੀ ਤਾਂ।
ਹਾਂ।
ਤੇ ਰੋਟੀ ਅੱਜ ਸੱਚਾਈ ਇਮਾਨਦਾਰੀ ਨਾਲ ਦੱਸਿਆ ਜੀ, ਰੋਟੀ ਮਿਲੀ ਕਿ ਨਹੀਂ?
ਨਹੀਂ ਮਿਲੀ।
ਨਹੀਂ ਮਿਲੀ।
ਛੋਟੇ ਛੋਟੇ ਬੱਚੇ ਹੀ ਇਵੇਂ ਲੱਗੇ ਫਿਰਦੇ ਨੇ।
ਆ ਸਾਰੇ ਬੱਚੇ ਭੁੱਖੇ ਪਿਆਸੇ ਤੁਰੇ ਫਿਰਦੇ।
ਹਾਂ ਹਾਂ, ਇੱਥੋਂ ਹਸਪੀਟਲ ਚ ਕੱਲ ਐਡਮਿਟ ਕੀਤਾ ਸੀ, ਉਹਨੂੰ ਲੈ ਕੇ ਆਏ, ਉਹਨੂੰ ਵੀ ਕੁਝ ਨਹੀਂ ਮਿਲਾ ਅਜੇ ਤੱਕ।
ਕਿਹਨੂੰ?
ਇੱਥੇ ਐਡਮਿਟ ਕੀਤਾ ਸੀ ਕੱਲ ਵੀ ਸਾਡੇ ਇੱਥੇ ਡਿੱਗ ਪਈ ਸੀ ਇੱਕ ਜਿਹੜੀ ਟੈਨਸ਼ਨ ਨਾਲ, ਦੋ ਤਿੰਨ ਮਰੀਜ਼ ਨੇ, ਉਹਨਾਂ ਨੂੰ ਵੀ ਅਜੇ ਤੱਕ ਵੀ ਰੋਟੀ ਨਹੀਂ ਮਿਲੀ, ਵੀ ਦਵਾਈ ਲੈ ਲੈਣਗੇ, ਦਸ ਗਿਆਰਾਂ ਵੱਜ ਗਏ ਨੇ।
ਹਾਂ ਹਾਂ ਹਾਂ, ਜਾਣੀ ਕਿ ਮਰੀਜ਼ਾਂ ਨੂੰ ਵੀ ਦਵਾਈ ਨਹੀਂ।
ਮਰੀਜ਼ਾਂ ਨੂੰ ਵੀ ਨਹੀਂ।
ਹੂੰ
ਹਾਂ।
ਸਰ, ਇਸ ਤਰ੍ਹਾਂ ਜੇ ਉਹ ਵਰਕਰ ਜੋ ਵੀ ਆਪਣਾ ਰੋਟੀਆਂ ਪਕਾਉਣ ਵਾਲੇ ਇੱਥੋਂ ਆਏ ਸੀ, ਉਹ ਕਹਿ ਰਹੇ ਨੇ ਸਾਡੇ ਕੋਲ ਆਟਾ ਨਹੀਂ ਹੈਗਾ ਜਾਂ ਕੁਛ, ਜੇ ਕੁਛ ਸਾਨੂੰ ਮਿਲੇਗਾ ਰਾਸ਼ਨ ਤਾਂ ਹੀ ਪਕਾਵਾਂਗੇ, ਜੇ ਉਹਨਾਂ ਨੂੰ ਪੁੱਛਣੇ ਤਾਂ ਰੋਟੀ ਪਾਣੀ।
ਹੂੰ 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 ਬਿਲਕੁਲ, ਆ ਵੇਖ ਲਓ ਤੁਸੀਂ, ਆ ਚਾਰੇ ਪਾਸੇ ਕੈਮਰਾ ਇੱਕ ਵਾਰ ਘੁਮਾ ਦਿਓ ਕਿ ਹਾਲਾਤ ਕੀ ਬਣ ਗਏ ਨੇ, ਕਿਹੋ ਜਿਹੇ ਹਾਲਾਤ ਬਣ ਗਏ ਨੇ ਕਿ ਆ ਛੋਟੇ ਛੋਟੇ ਬੱਚੇ, ਕਿੰਨੇ ਬੱਚੇ ਨੇ ਔਰ ਇਹਨਾਂ ਨੇ ਰੋਟੀ ਨਹੀਂ ਖਾਧੀ।
ਹਾਂਜੀ, ਉਹ ਵੀ ਇਸ ਤਰ੍ਹਾਂ ਕਹਿ ਰਹੇ ਨੇ।
ਗਿਆਰਾਂ ਸਵਾ ਗਿਆਰਾਂ ਹੋ ਗਏ ਆ, ਹਜੇ ਤੱਕ ਇਹਨਾਂ ਨੂੰ ਰੋਟੀ ਨਹੀਂ ਮਿਲੀ। ਔਰ ਇਹ ਲਾਇਆ ਹੋਇਆ ਹੜ੍ਹ ਰਾਹਤ ਕੈਂਪ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਬਾਰੇਕੇ, ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ। ਆ ਫੂਕ ਨਿਕਲ ਗਈ ਆ ਇਸ ਪ੍ਰਸ਼ਾਸਨ ਦੀ। ਆ ਇੱਥੇ ਗਿਆਰਾਂ ਵਜੇ ਤੱਕ ਇਹਨਾਂ ਲਈ ਕੁਝ ਨਹੀਂ ਆਇਆ। ਕਾਗਜ਼ਾਂ 'ਚ ਹੋ ਸਕਦਾ ਪਤਾ ਨਹੀਂ ਕਿੰਨਾ ਸਮਾਨ ਜਿਹੜਾ ਉਹ ਆ ਗਿਆ ਹੋਵੇ, ਪਰ ਇੱਥੇ ਆ ਹਾਲਾਤ ਬਣਾਤੇ ਨੇ, ਇਹੋ ਜਿਹੇ ਹਾਲਾਤ ਬਣੇ ਪਏ ਨੇ। ਲੋਕ ਇੱਥੇ ਮਜਬੂਰੀ ਵਸ ਜਿਹੜੇ ਨੇ ਉਹ ਇੱਥੇ ਬੈਠੇ ਨੇ, ਪਏ ਨੇ। ਆ ਰਾਹਤ ਕੈਂਪ ਜਿਹੜੇ ਨੇ ਇਹ ਅੰਦਰ ਇੱਥੇ ਸੌਣ ਦੇ ਲਈ ਇਹਨਾਂ ਦੇ ਇਹ ਇਹ ਬਣਾਇਆ, ਇਹ ਜਗ੍ਹਾ ਬਣਾਈ ਆ। ਇੱਥੇ ਬੱਚੇ, ਬੀਬੀਆਂ, ਬਜ਼ੁਰਗ ਚਲੋ ਸੁੱਤੇ ਵੀ ਨੇ, ਅਸੀਂ ਤਸਵੀਰ ਨਹੀਂ ਚਲੋ ਵਿਖਾਵਾਂਗੇ, ਕੁਝ ਲੋਕ ਸੁੱਤੇ ਵੀ ਪਏ ਨੇ, ਪਰ ਅੰਦਰ ਰਾਹਤ ਕੈਂਪ ਦੇ ਲਈ ਇੱਥੇ ਇਹਨਾਂ ਨੂੰ ਬੁਲਾਇਆ ਗਿਆ, ਇੱਥੇ ਰੱਖਿਆ ਗਿਆ, ਪਰ ਰੋਟੀ ਪਾਣੀ ਕਹਿੰਦੇ ਹਜੇ ਤੱਕ ਇੱਥੋਂ ਦੀ ਕੋਈ ਰੋਟੀ ਆਈ? ਅੱਜ ਅੱਜ ਸਵੇਰ ਦੀ ਨਹੀਂ ਖਾਧੀ?
हाँ, रोटी आज को नहीं आई। नहीं।
ਸਵੇਰ ਦੀ ਨਹੀਂ ਮਿਲੀ?
ना को नहीं।
ਕ- ਰਾਤ ਖਾਧੀ ਸੀ?
हाँ, रात खाधी।
ਰਾਤ ਖਾਧੀ ਸੀ ਰੋਟੀ, ਗਿਆਰਾਂ ਵੱਜ ਕੇ ਹਜੇ ਤੱਕ ਰੋਟੀ ਨਹੀਂ ਮਿਲੀ। ਅ, ਮੈਂ ਮਾਤਾ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂ। ਮਾਤਾ, ਅੱਜ ਰੋਟੀ ਖਾਧੀ? ਅੱਜ ਮਿਲੀ ਸਵੇਰ ਦੀ?
ਕੋਈ ਨਹੀਂ ਮਿਲੀ ਸਾਨੂੰ ਕੁਛ।
ਅੱਜ ਰੋਟੀ ਨਹੀਂ ਮਿਲੀ?
ਨਹੀਂ ਮਿਲੀ ਜੀ।
ਅੱਛਾ, ਤੇ ਕੱਲ ਤਾਂ ਖਾਧੀ ਹੋਊਗੀ?
ਕੱਲ ਤੋਂ ਵੀ ਉਹ ਥੋੜੀ ਥੋੜੀ ਮਿਲੀ ਹੈ ਬਸ, ਕਿਸੇ ਨੂੰ ਮਿਲੀ, ਕਿਸੇ ਨੂੰ ਮਿਲੀ ਨਹੀਂ ਗੀ।
ਹੂੰ ਹੂੰ
ਬੱਚੇ ਭੁੱਖੇ ਫਿਰਦੇ ਨੇ, ਇਹਨਾਂ ਨੂੰ ਕੁਛ ਨਹੀਂ ਮਿਲਿਆ ਖਾਣ ਨੂੰ।
ਹੂੰ ਬੱਚੇ, ਰੋਟੀ ਖਾਧੀ ਆ? ਹੈ, ਅੱਜ ਰੋਟੀ ਮਿਲੀ ਨਹੀਂ? ਰੋਟੀ ਮਿਲੀ ਅੱਜ? ਨਹੀਂ ਮਿਲੀ। ਇਵੇਂ ਬੈਠੇ ਹੋ? ਹੂੰ ਮਿਲੀ ਰੋਟੀ ਬੱਚੇ? ਉਰੇ ਪੁੱਤ, ਅੱਗੇ ਆ ਜਾ, ਅੱਗੇ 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 ਆ ਮੇਰਾ ਪੁੱਤ। ਰੋਟੀ ਖਾਧੀ ਅੱਜ? ਨਹੀਂ ਮਿਲੀ। ਰਾਤ ਖਾਧੀ ਸੀ? ਕੱਲ ਕੱਲ ਖਾਧੀ ਸੀ? ਅੱਛਾ, ਅ- ਅੱਜ ਅੱਜ ਨਹੀਂ ਮਿ- ਮਿਲੀ ਮਿਲੀ ਰੋਟੀ ਅੱਜ ਬੱਚਿਆਂ ਨੂੰ ਕਿ ਨਹੀਂ?
ਕੋਨੇ ਕੋਈ ਨਹੀਂ ਮਿਲਿਆ ਕੁਛ ਵੀ ਇਹਨਾਂ ਬੱਚਿਆਂ ਨੂੰ।
ਬਸ ਬੈਠੇ ਹੋ ਐਵੇਂ ਹੀ?
ਹਾਂ, ਐਵੇਂ ਹੀ ਬੈਠੇ ਨੇ ਬੱਚੇ।
ਚਾਹ ਵਗੈਰਾ ਤਾਂ ਮਿਲੀ ਕਿ ਨਹੀਂ?
ਚਾਹ ਥੋੜੀ ਥੋੜੀ ਮਿਲੀ, ਉਹ ਵੀ ਥੋੜੀ ਥੋੜੀ ਮਿਲੀ ਹੈ ਜੋ।
ਚਾਹ ਮਿਲੀ। ਤੁਸੀਂ ਮਾੜਾ ਜਿਹਾ ਆਓ ਜੀ, ਉੱਠ ਕੇ ਮਾੜੀ ਜੀ ਦੱਸੋ, ਦੱਸੋ, ਥੋੜਾ ਬਹੁਤਾ ਦੱਸੋ। ਹੈ, ਅੱਜ ਅੱਜ ਮਿਲੀ ਰੋਟੀ? ਅੱਜ ਰੋਟੀ ਅ, ਨਹੀਂ ਮਿਲੀ। ਇਹ ਹਾਲਾਤ ਨੇ ਇੱਥੋਂ ਦੇ ਇਸ ਰਾਹਤ ਕੈਂਪ ਦੇ। ਰਾਹਤ ਕੈਂਪ ਰਾਹਤ ਦੇਣ ਦੇ ਲਈ ਬਣਾਇਆ ਗਿਆ, ਪਰ ਇੱਥੇ ਰਾਹਤ ਜਿਹੜੀ ਆ ਉਹ ਕਿਵੇਂ ਦੀ ਆ, ਉਹ ਤੁਸੀਂ ਆਪ ਨਜ਼ਰ ਮਾਰ ਸਕਦੇ ਹੋ। ਰਾਹਤ ਹੜ੍ਹ ਰਾਹਤ ਕੈਂਪ ਔਰ ਪੱਚੀ ਤੀਹ ਪਿੰਡ ਨੇ ਜਿਹੜੇ ਇੱਧਰ ਅ, ਦਰਿਆਓਂ ਪਾਰ ਨੇ, ਸਰਹੱਦੀ ਲਾਈਨ ਦੇ ਕੋਲੇ ਆ, ਔਰ ਜਿਨ੍ਹਾਂ ਪਿੰਡਾਂ ਚੋਂ ਲੋਕਾਂ ਨੂੰ ਇੱਥੇ ਬੁਲਾ ਲਿਆ ਗਿਆ ਉਹ ਪਿੰਡ ਇੱਥੇ ਅ, ਆ ਗਏ ਨੇ, ਉਹਨਾਂ ਨੂੰ ਰੈਸਕਿਊ ਕਰਕੇ ਲੈ ਆਂਦਾ, ਪਰ ਇਸ ਤੋਂ ਬਾਅਦ ਇੱਥੇ ਰੋਟੀ ਪਾਣੀ ਬਿਲਕੁਲ ਵੀ ਜਿਹੜਾ ਕਹਿੰਦੇ ਨਹੀਂ ਮਿਲਿਆ। ਅੱਛਾ, ਉਹ ਕੀ ਕਹਿੰਦੇ ਜਿਹੜੇ ਰਸੋਈ ਵਾਲੇ, ਉਹਨਾਂ ਨਾਲ ਗੱਲ ਕੀਤੀ?
ਹਾਂਜੀ, ਰਸੋਈ ਵਾਲਿਆਂ ਨਾਲ ਗੱਲ ਕੀਤੀ ਹੈ, ਭੈਣਾਂ ਸੀਗੀਆਂ ਕਰਮਚਾਰੀ ਜੋ ਸਕੂਲ 'ਚ ਲੱਗੀਆਂ ਹੋਈਆਂ ਨੇ, ਉਹ ਕਹਿੰਦੀਆਂ ਅਸੀਂ ਰਾਤ ਦੇ ਦਸ ਵਜੇ ਜਾਈਦਾ, ਤਿੰਨ ਸਬਜ਼ੀਆਂ ਆਉਂਦੀਆਂ ਨੇ ਜਿਨ੍ਹਾਂ 'ਚ ਤੁਹਾਨੂੰ ਦਾਲ ਮਿਲਦੀ ਇਕੱਲੀ। ਉਹ ਸਾਨੂੰ ਇਹੀ ਗੱਲ ਕਹਿ ਰਹੀ ਨੇ, ਇੱਕ ਵਾਰੀ ਕਹਿੰਦੇ ਨੇ ਸਾਨੂੰ ਦੁਬਾਰਾ।
ਬਾਕੀ ਕਿੱਧਰ ਜਾਂਦੀਆਂ ਸਬਜ਼ੀਆਂ?
ਬਾਕੀ ਜੀ ਗੱਡੀਆਂ 'ਚ ਪਾ ਕੇ ਲੈ ਜਾਂਦੇ ਨੇ, ਸਾਨੂੰ ਨਹੀਂ ਪਤਾ ਲੱਗਦਾ ਵੀ ਕਿੱਧਰ ਲੈ ਜਾਂਦੇ ਨੇ।
ਕੌਣ ਲੈ ਜਾਂਦੇ? ਕੋਈ ਘੜਮ ਚੌਧਰੀ ਨੇ, ਕੌਣ ਨੇ?
ਹਾਂਜੀ, ਇੱਥੋਂ ਦੇ ਕੜਮ ਚੌਧਰੀ ਲਾ ਲਓ, ਪ- ਪ੍ਰਸ਼ਾਸਨ ਦੇ ਸ- ਬੰਦੇ ਸਰਕਾਰੀ ਜੀ, ਉਹ ਲੈ ਕੇ ਚਲੇ ਜਾਂਦੇ ਨੇ।
ਹੂੰ ਯਾਨੀ ਕਿ ਯਾਨੀ ਕਿ ਗਰੀਬਾਂ ਦਾ, ਇੱਕ ਤਾਂ ਗਰੀਬ ਉਂਝ ਮਰ ਗਏ, ਡੁੱਬ ਗਏ, ਤੇ ਇੱਕ ਗਰੀਬਾਂ ਦਾ ਰਾਸ਼ਨ ਵੀ ਲੈ ਗਏ ਬਸ।
ਹਾਂਜੀ, ਰਾਤ ਡੀਸੀ ਸਾਹਿਬ ਫਿਰੋਜ਼ਪੁਰ ਦੇ ਰਾਤ ਸਾਨੂੰ ਬਾਰਾਂ ਵਜੇ ਤੋਂ ਇੱਕ ਵਜੇ ਤੱਕ ਲੈਣ ਗਏ ਨੇ, ਲੈ ਕੇ ਸਾਨੂੰ ਇੱਥੇ ਆ ਗਏ ਨੇ, ਕਹਿੰਦੇ ਤੁਹਾਨੂੰ ਹਰੇਕ ਚੀਜ਼ ਦੀ ਪ੍ਰੋਵਾਈਡ ਕਰਵਾਵਾਂਗੇ।
ਹੂੰ
ਸਾਨੂੰ ਅਜੇ ਤੱਕ ਸਾਨੂੰ ਤਾਂ ਦਿਸਿਆ ਨਹੀਂ ਕੁਝ ਸਾਨੂੰ ਮਿਲਿਆ ਹੋਵੇ, ਕੁਝ ਨਹੀਂ ਮਿਲਦਾ, ਬਸ ਦੋ ਚਾਰ ਬਿਸਕੁਟ ਦੇ ਦਿੰਦੇ ਨੇ ਤੇ ਚਾਹ ਦੇ ਦਿੰਦੇ ਨੇ। ਮੈਂ ਤਾਂ ਕੁਝ ਨਹੀਂ ਵੇਖਿਆ, ਤੇ ਇੱਕ ਦਾਲ ਖਵਾ ਦਿੰਦੇ ਨੇ, ਕਿਉਂਕਿ ਸਾਡੇ ਭੋਲੇ ਲੋਕ ਨੇ, ਦਾਲ ਵੀ ਖਾ ਲੈਂਦੇ ਨੇ, ਜਿਹੜੀ ਚੀਜ਼ ਚਾਰ ਨਾਲ ਮਿਲੇ ਚਾਰ ਨਾਲ ਖਾ ਲੈਂਦੇ ਨੇ। ਪਰ ਇਹਨਾਂ ਨੂੰ ਭੋਲੇ ਲੋਕਾਂ ਨੂੰ ਨਹੀਂ ਪਤਾ ਵੀ ਜੋ ਸਰਕਾਰ, ਪੰਜਾਬ ਸਰਕਾਰ ਭਗਵੰਤ ਮਾਨ ਇੱਥੇ ਰਾਹਤ ਕੈਂਪ 'ਚ ਦੇ ਰਹੇ ਨੇ, ਪਰ ਉਹ ਨਹੀਂ ਕੁਝ ਇਹਨਾਂ ਨੂੰ ਮਿਲ ਰਿਹਾ, ਕਿਉਂਕਿ ਜਿਹੜਾ ਹਾਂਜੀ, ਮਿਲਕਾ ਦੁੱਧ ਆ ਰਿਹਾ, ਦਹੀਂ ਆ ਰਹੀ ਹੈ, ਘਿਓ ਆ ਰਿਹਾ ਹੈ, ਸੁੱਕਾ ਦੁੱਧ ਆ ਰਿਹਾ ਹੈ, ਹੋਰ ਕਈ ਚੀਜ਼ਾਂ।
ਉੱਤੋਂ ਆ ਰਿਹਾ ਹੈ।
ਜਿਵੇਂ ਕੱਲ ਮੰਤਰੀ ਸਾਹਿਬ ਗੋਇਲ ਸਾਹਿਬ ਆਏ ਨੇ ਇੱਥੇ, ਬਹੁਤ ਜਿੱਦਾਂ ਪੀਜ਼ਾ, ਬਰਗਰ, ਛੋਟੇ ਬੱਚਿਆਂ ਨੂੰ ਚਾਕਲੇਟ, ਅਸੀਂ ਡੱਬੇ ਵੀ ਉੱਥੇ ਤੁਹਾਨੂੰ ਸ਼ਾਇਦ ਹੁਣ ਸਾਫ਼ ਕਰ ਦਿੱਤੇ।
ਉਹ ਦੱਸਿਆ ਉਹ ਦੱਸਿਆ ਬੱਚਿਆਂ ਨੇ ਉੱਥੇ ਮਿਲਿਆ, ਉਹ ਉਹ ਵੀ ਲੈ ਗਏ।
ਹਾਂਜੀ ਹਾਂ, ਲੈ ਕੇ ਸਾਨੂੰ ਦਿੱਤੇ ਨਹੀਂ। ਕਿਸੇ ਬੱਚਿਆਂ ਨੂੰ ਪੁੱਛ ਸਕਦੇ ਜੇ ਕਿਸੇ ਨੂੰ ਕੁਝ ਮਿਲਿਆ ਹੋਵੇ ਤਾਂ।
ਹੂੰ ਹੂੰ ਅ, ਸਭ ਤੋਂ ਅ, ਵੱਡੀ ਗੱਲ ਇਹਦੇ 'ਚ ਇਹ ਆ, ਇਹਦਾ ਮਤਲਬ ਇਹ ਨਹੀਂ ਕਿ ਇੱਥੇ ਰਾਸ਼ਨ ਆਉਂਦਾ ਨਹੀਂ, ਰਾਸ਼ਨ ਆਉਂਦਾ ਏ। ਇਹਨਾਂ ਹੜ੍ਹ ਪੀੜਤਾਂ ਲਈ ਰਾਸ਼ਨ ਇੱਥੇ ਵਾਧੂ ਆਉਂਦਾ, ਟਰੱਕਾਂ ਦੇ ਟਰੱਕ ਆਉਂਦੇ ਨੇ। ਪਰ ਭਗਵੰਤ ਸਿੰਘ ਮਾਨ ਇੱਕ ਵਾਰ ਝਾਤ ਜ਼ਰੂਰ ਮਾਰਨ, ਜੇ ਕੱਲ ਆ ਜਾਂਦੇ ਤਾਂ ਉਹਨਾਂ ਨੂੰ ਸਾਕਸ਼ਾਤ ਦਰਸ਼ਨ ਹੋ ਜਾਣੇ ਸੀ ਇੱਥੇ ਇਹਨਾਂ ਚੀਜ਼ਾਂ ਦੇ ਕਿ ਪ੍ਰਸ਼ਾਸਨ ਔਰ ਘੜਮ ਚੌਧਰੀ ਕਿਵੇਂ ਇਹ ਰਾਸ਼ਨ ਨੂੰ ਅੰਡਰਗਰਾਉਂਡ ਕਰ ਰਹੇ ਨੇ। ਔਰ ਹੁਣ ਭਗਵੰਤ ਸਿੰਘ ਮਾਨ ਹੀ ਇਹ ਵੀਡੀਓ ਹੀ ਵੇਖ ਲੈਣ ਔਰ ਉਹਨਾਂ ਨੂੰ ਪਤਾ ਲੱਗ ਜੇ ਕਿ ਤੁਹਾਡੇ ਹੜ੍ਹ ਰਾਹਤ ਕੈਂਪਾਂ ਦੀਆਂ ਕਿਵੇਂ ਧੱਜੀਆਂ ਇੱਥੇ ਪ੍ਰਸ਼ਾਸਨ ਅਡਾਉਂਦਾ ਨਜ਼ਰ ਆ ਰਿਹਾ ਹੈ। ਇਹ ਤੁਹਾਡੇ ਨਾਲ ਤਸਵੀਰਾਂ ਬਾਰੇ ਕੇ ਪਿੰਡ ਤੋਂ ਸਾਂਝੀਆਂ ਕੀਤੀਆਂ ਨੇ, ਜਿੱਥੇ ਰਾਹਤ ਕੈਂਪ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਣਾਏ ਗਏ ਨੇ। ਬਾਕੀ ਤੁਹਾਡੀ ਕੀ ਰਾਏ ਆ ਇਸ ਪੂਰੀ ਵੀਡੀਓ ਨੂੰ ਦੇਖਣ ਤੋਂ ਬਾਅਦ, ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।